ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਇੱਕ ਹੋਰ ਵੀਡੀਓ ਤੁਹਾਨੂੰ ਰਾਜਸਥਾਨ ਸਟੇਟ ਦੇ ਵਿੱਚੋਂ ਦਿਖਾ ਰਹੇ ਹਾਂ। ਜ਼ਿਲ੍ਹਾ ਸ੍ਰੀ ਗੰਗਾਨਗਰ ਤੇ ਕੇਸਰੀ ਸਿੰਘਪੁਰਾ ਦੇ ਨੇੜੇ ਇੱਕੀ ਐਚ ਨਾਂ ਦਾ ਪਿੰਡ ਹੈ। ਗੰਗਾਨਗਰ ਇੱਥੋਂ ਪੈਂਤੀ ਕਿਲੋਮੀਟਰ ਹੈ, ਕੇਸਰੀ ਸਿੰਘਪੁਰਾ ਇੱਥੋਂ ਸਿਰਫ ਸੱਤ ਕਿਲੋਮੀਟਰ ਸਾਈਡ ਤੇ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ, ਬਾਈ ਵਪਾਰ ਦਾ ਕੰਮ ਕਰਦਾ ਤੇ ਮੇਰੀ ਦੂਜੀ ਵੀਡੀਓ ਹੈ। ਪਿਛਲੇ ਹਫਤੇ ਇੱਕ ਵੀਡੀਓ ਤੁਹਾਨੂੰ ਦਿਖਾਈ ਸੀ। ਇੱਥੇ ਜੋ ਵੱਖਰਾ ਸਿਸਟਮ ਆ ਦੋਸਤੋ ਇਹਨਾਂ ਦੇ ਵਪਾਰ ਦਾ ਵੀ, ਇਹ ਬਾਈ ਜੀ ਹੋਰੀ ਪਹੁੰਚ ਦਾ ਰੇਟ ਦੱਸਦੇ ਆ। ਜਿਹੜਾ ਭਰਾ ਵੀਡੀਓ ਦੇਖ ਰਿਹਾ, ਇੱਕੀ ਐਚ ਤੋਂ ਪੰਜ ਸੌ ਕਿਲੋਮੀਟਰ ਤੱਕ ਜਿਹੜੀ ਪਹੁੰਚ ਹੋਊਗੀ, ਉਹ ਰੇਟ ਜਿਹੜੇ ਦੱਸੇ ਜਾਣਗੇ ਉਹ ਖਰਚਾ ਉਹਦੇ ਵਿੱਚ ਇਨਕਲੂਡ ਹੋਊਗਾ। ਮਤਲਬ ਜੋ ਰੇਟ ਅੱਜ ਬਾਈ ਜੀ ਹੋਰੀ ਆਪਾਂ ਨੂੰ ਇਸ ਵੀਡੀਓ 'ਚ ਦੱਸਣਗੇ, ਉਹ ਰੇਟ ਤੁਹਾਡੇ ਘਰ ਤੱਕ ਦੀ ਪਹੁੰਚਦੇ ਹੋਣਗੇ। ਹਾਲਾਂਕਿ ਉਹਦੇ 'ਚ ਵੀ ਮਾਨਤਾਨ ਹੋ ਜਾਂਦਾ ਹੁੰਦਾ, ਪਰ ਫਿਲਹਾਲ ਤੁਸੀਂ ਜੱਜਮੈਂਟ ਉਸ ਰੇਟ ਤੋਂ ਇਹ ਲਾਉਣੀ ਆ ਵੀ ਇੰਨੇ 'ਚ ਗਾਂ ਤੁਹਾਡੇ ਕੋਲ ਘਰੇ ਪਹੁੰਚਣੀ ਹੈ। ਪੰਜ ਗਾਵਾਂ ਅੱਜ ਵੀਰ ਕੋਲ ਵਿਕਰੀ ਵਾਲੀਆਂ, ਦੋ ਗੱਭਣ ਤੇ ਤਿੰਨ ਸੂਈਆਂ ਸਵਾਈਆਂ। ਤਿੰਨ ਸੂਈਆਂ ਸਵਾਈਆਂ ਦੇ ਵਿੱਚੋਂ ਵੀ ਦੋਵਾਂ ਨਾਲ ਬੱਚੇ ਵੱਛੀਆਂ, ਇੱਕ ਨਾਲ ਬੱਚਾ ਮੇਲ ਕਾਫ ਹੈ। ਸੋ ਆਓ ਮਿਲੀਏ ਵੀਰ ਨੂੰ, ਕਰਦੇ ਹਾਂ ਗੱਲਬਾਤ। ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਿਓ। ਨਗ ਜਿਹੜਾ ਜੱਚ ਗਿਆ ਉਹਦੀ ਤਸੱਲੀ ਕਰਨਾ ਤੁਹਾਡਾ ਹੱਕ ਹੈ, ਉਹ ਆ ਕੇ ਤੁਸੀਂ ਕਰ ਸਕਦੇ ਹੋ। ਆਓ ਸ਼ੁਰੂਆਤ ਗੱਭਣ ਵਾਲੇ ਪਾਸੋਂ ਕਰੀਏ ਦੋਸਤੋ। ਉਸ ਤੋਂ ਬਾਅਦ ਚ ਕੁਝ ਛੋਟੇ ਭਾਅ ਦੀਆਂ ਗਾਵਾਂ ਇੱਧਰ ਤਾਜ਼ੀਆਂ ਸੂਈਆਂ ਹੋਈਆਂ, ਉਹ ਵੀ ਤੁਹਾਨੂੰ ਦਿਖਾਵਾਂਗੇ। ਪਹਿਲਾਂ ਆਪਾਂ ਇਧਰੋਂ ਸ਼ੁਰੂ ਕਰਦੇ ਹਾਂ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਨਾਮ ਆਪਣਾ ਦੱਸ ਦਿਓ ਜੀ।
ਹਰਵਿੰਦਰ ਸਿੰਘ ਹੈ ਜੀ।
ਹਰਵਿੰਦਰ ਬਾਈ, ਦੂਜੀ ਵੀਡੀਓ ਬਣਾਉਣ ਲੱਗੇ ਆ।
ਹਾਂਜੀ ਵੀਰ ਜੀ।
ਪਹਿਲਾਂ ਵਾਲੀ ਵੀਡੀਓ ਤੇ ਠੀਕ ਭਰਾਵਾਂ ਦੇ ਫੋਨ ਆ ਗਏ ਸੀਗੇ?
ਹਾਂਜੀ ਹਾਂਜੀ, ਬਹੁਤ ਵਧੀਆ ਰਹੇ ਜੀ।
ਠੀਕ ਹੈ। ਅੱਛਾ, ਸ਼ੁਰੂਆਤ ਕਰਦੇ ਹਾਂ। ਤੁਹਾਡੇ ਬੈਕ ਸਾਈਡ ਤੇ ਇੱਕ ਗਾਂ ਖੜੀ ਹੈ ਬਾਈ, ਕਿੰਨਵਾਂ ਸੂਆ ਸੂਣ ਲੱਗੀ?
ਹਾਂਜੀ ਭਾਜੀ। ਇਹ ਭਾਜੀ ਆਪਾਂ ਨੂੰ ਤਾਂ ਮਾਲਕਾਂ ਨੇ ਤੀਜਾ ਸੂਆ ਕਹਿ ਕੇ ਦਿੱਤੀ ਹੈ ਜੀ, ਆਪਾਂ ਚੌਥਾ ਸੂਆ ਕਹਿ ਕੇ ਦੇਵਾਂਗੇ ਜੀ।
ਠੀਕ ਹੈ, ਠੀਕ ਹੈ। ਅੱਛਾ, ਇਹ ਕਿੰਨੇ ਦਿਨ ਲੈ ਜੂਗੀ ਸੂਣ ਚ?
ਭਾਈ ਹਜੇ ਵੀ ਲੈ ਲੂਗੀ, ਮੇਰੇ ਸਾਹ ਦਸ ਦਿਨ ਗਾਂ ਲੈ ਲੂਗੀ ਜੀ, ਲੈ ਲੂਗੀ ਜੀ।
ਦਸ ਦਿਨ ਹਜੇ ਵੀ ਲੈ ਜੂ। ਕੀ ਡਿਮਾਂਡ ਰਹਿਣੀ ਹੈ ਬਾਈ?
ਇਹ ਪਚਾਨਵੇਂ ਹਜ਼ਾਰ ਦੀ ਪਹੁੰਚ ਹੈ ਜੀ।
ਠੀਕ ਹੈ ਦੋਸਤੋ, ਗਾਂ ਦਾ ਤੁਸੀਂ ਹਵਾਨਾ ਦੇਖਿਓ।
ਹਾਂਜੀ
ਸੂਆ ਇਹ ਬਾਈ ਕੋਲੋਂ ਵੀਡੀਓ ਬਣਾ ਰਹੇ ਆ ਤੇ ਧੰਨਵਾਦ ਹੀ ਆ, ਵੀਰ ਨੇ ਕਿਹਾ ਵੀ ਤੀਜਾ ਸੂਆ ਮਾਲਕਾਂ ਨੇ ਕਿਹਾ ਸੀ ਤੇ ਮੈਂ ਚੌਥਾ ਮੰਨ ਕੇ ਇਹ ਗਾਂ ਅੱਗੇ ਗਾਂ ਜਿਹੜੀ ਉਹ ਦੇਣੀ ਆ। ਬਾਈ ਖੋਲ ਕੇ ਨੂੰ ਤੋਰ ਕੇ।
ਹਾਂਜੀ ਭਾਜੀ। ਭਾਜੀ ਕਹਿਣ ਨੂੰ ਤੀਜੇ ਵੀ ਚੱਲਦੀ ਆ, ਪਰ ਨਹੀਂ, ਆਪਣੇ ਕੋਲੇ ਉਹ ਗੱਲ ਹੈ ਨਹੀਂ ਗੀ ਭਾਜੀ।
ਠੀਕ ਹੈ, ਸੋ ਪਚਾਨਵੇਂ ਹਜ਼ਾਰ ਚ ਪਹੁੰਚ ਹੋਣੀ ਹੈ ਤੇ ਜਰਸੀ ਦੇ ਬੱਚੇ ਤੋਂ ਤੁਸੀਂ ਬੜੇ ਚੰਗੇ ਲੈ ਸਕਦੇ ਹੋ, ਇਹਦਾ ਇਦਾਂ ਦਾ ਢਾਂਚਾ ਹੈ।
ਜੋ ਹੈਗੇ ਦੁੱਧ ਭਾਜੀ ਆਪਾਂ ਪੱਚੀ ਕਹਿ ਕੇ ਦੇਵਾਂਗੇ, ਗਾਂ ਦੁੱਧ ਤੀਹ ਕਿਲੋ ਦੇਊਗੀ ਜੀ।
ਠੀਕ ਹੈ, ਸੋ ਦੁੱਧ ਤਾਂ ਦੋਸਤੋ ਬਿਨਾਂ ਸ਼ੱਕ ਚੰਗਾ ਦੇਣਾ ਗਾਂ ਨੇ, ਕਿਉਂਕਿ ਹਵਾਨਾ ਬਹੁਤ ਸੋਹਣਾ ਤਿਆਰ ਹੈ। ਅੱਗੇ ਨੂੰ ਵੀ ਹਵਾਨਾ ਚੰਗਾ ਹੈ, ਪਿਛਾਂਹ ਦੀ ਵੀ ਹਵਾਨਾ ਫੁੱਲ ਦਿਸਦਾ ਹੈ।
ਵੱਡੀ ਬੁੱਢੀ ਬਹੁਤ ਹੈ ਦੇਖੋ ਜੀ ਗਾਂ ਦੇ।
ਪਚਾਨਵੇਂ ਹਜ਼ਾਰ ਚ ਦੋਸਤੋ ਪਹੁੰਚ ਹੋ ਜਾਣੀ ਹੈ। ਪਹੁੰਚ ਦਾ ਰੇਟ ਬਾਈ ਨੇ ਤੁਹਾਨੂੰ ਦੱਸਿਆ। ਸਟਰਕਚਰ ਦੇਖ ਲਓ ਗਾਂ ਦਾ।
ਸਾਈਲੇਜ ਵਗੈਰਾ ਪਾਉਣੇ ਆ ਤਾਂ ਤੁਹਾਡੇ ਕੋਲੇ ਬਹੁਤ ਵਧੀਆ ਗਾਂ ਰਹਿਣੀ ਹੈ, ਕਿਉਂਕਿ ਇਹਨੇ ਪਲ ਜਾਣਾ ਸਾਈਲੇਜ ਨਾਲ, ਇਹਦੇ ਰਾਜੀ ਹੋ ਜਾਣਾ। ਤੇ ਰਾਜੀ ਪਸ਼ੂ ਭਾਵੇਂ ਕਿੰਨੇ ਸੂਏ ਚ ਚੋਈ ਚਲੋ, ਚੰਗੀ ਸੰਭਾਲ ਨਾਲ ਗਾਂ ਤੋਂ ਤੁਸੀਂ ਸੂਏ ਵੱਧ ਲੈ ਸਕਦੇ ਹੁੰਦੇ ਆ। ਥਣ ਹੱਥੀਂ ਚੁਆਈ ਵਾਲਾ, ਹਵਾਨਾ ਅਗਾੜੀ ਤੇ ਪਛਾਣ ਨੂੰ ਫੁੱਲ ਦਿਸਦਾ।
ਇਹ ਜਿਹੜਾ ਹੋਰ ਘੁਮਾ ਦੇ ਵਿੱਚ ਰੋਕ ਲਈ ਗੋਹਾ ਕਰੂਗੀ।
ਸੋ ਦੇਖੋ ਇਹਦੀ ਦੱਸੋ ਅਗਾੜੀ ਅੱਗੋਂ ਹਵਾਨਾ ਦੇਖੋ, ਹੱਥੀਂ ਚੁਆਈ ਵਾਲਾ ਥਣ ਬਹੁਤ ਸੋਹਣਾ ਦਿਸਦਾ। ਲਿਆ ਵੀਰੇ ਵਾਪਸ। ਸੋ ਇਹ ਪਹਿਲੇ ਨੰਬਰ ਤੇ ਤੁਹਾਨੂੰ ਗਾਂ ਦਿਖਾ ਰਹੇ ਆ ਤੇ ਪਚਾਨਵੇਂ ਹਜ਼ਾਰ ਚ ਇਹਦੀ ਪਹੁੰਚ ਹੋਊਗੀ। ਇਹਦੇ ਚੋਂ ਵੀ ਸੰਭਾਵਨਾ ਹੈ ਵੀ ਥੋੜਾ ਬਹੁਤ ਮਾਨ ਤਾਨ ਜਿਹੜਾ ਭਰਾ ਇੱਥੇ ਆਉਂਦਾ ਦੇਖਣ ਪਸੰਦ ਕਰਦਾ ਉਹਦਾ ਜ਼ਰੂਰ ਹੋ ਜਾਊਗਾ। ਇਹ ਤੋਂ ਬਾਅਦ ਚ ਤੁਹਾਨੂੰ ਗਾਂ ਦਿਖਾਉਣੇ ਆ ਦੋਸਤੋ, ਹੈ ਥੋੜਾ ਕ੍ਰਾਸ ਅੰਗ ਪਰ ਤਿਆਰੀ ਬੜੀ ਸੋਹਣੀ ਫੜੀ ਵੀ ਹੈ, ਸੋਹਣਾ ਢਾਂਚਾ ਹੈ। ਹਰਵਿੰਦਰ ਬਾਈ, ਜਿਹੜੀ ਦੋ ਨੰਬਰ ਤੇ ਵਹਿੜ ਆ
ਇਹ ਭਾਈ ਦੂਜਾ ਸੂਆ ਜੀ, ਇਹ ਵੀ ਲੈ ਲੂਗੀ, ਇਹਦੇ ਬਾਰਾਂ ਤਰੀਕ ਨੂੰ ਦਿਨ ਪੂਰੇ ਆ ਜੀ।
ਇਹ ਕਿੰਨੇ ਦਿਨ ਲਊਗੀ? ਬਾਰਾਂ ਨੂੰ ਦਿਨ ਪੂਰੇ ਹੁੰਦੇ।
ਹਾਂਜੀ, ਆਪਣੇ ਬੜੇ ਖਾਸ ਮਿੱਤਰ ਤੋਂ ਗਾਂ ਆਈ ਹੈ ਜੀ, ਤੇ ਕ੍ਰੋਸ ਪਾਉਂਦੇ ਦੁੱਧ ਇਹਨੇ ਪਹਿਲੇ ਸੌ ਬਾਈ ਤੇਈ ਕਿਲੋ ਰੱਖਿਆ ਜੀ।
ਠੀਕ ਹੈ। ਕੀ ਰੇਟ ਰਹਿਣਾ ਇਹਦਾ?
ਇਹਦਾ ਜੀ ਆਪਾਂ ਪੂਰਾ ਇੱਕ ਪੰਜ ਦੀ ਪਹੁੰਚ ਕਰਾਂਗੇ ਭਾਜੀ।
ਇੱਕ ਪੰਜ ਦੀ।
ਹਾਂਜੀ, ਦੁੱਧ ਪੱਚੀ ਕਿਲੋ ਦੇ ਦੂਗੀ, ਪਰ ਮੱਝ ਦਾ ਦੁੱਧ ਨੂੰ ਫੇਲ ਕਰੂਗੀ ਭਾਜੀ ਇਹ।
ਠੀਕ ਹੈ ਦੋਸਤੋ, ਥੋੜਾ ਕ੍ਰਾਸ ਅੰਗ ਇਹ ਗਾਂ ਦੁੱਧ ਬਾਈ ਕਹਿੰਦਾ ਵੀ ਪੱਚੀ ਕਿਲੋ ਵਾਂਗੂ ਪਾਊਗੀ।
ਹਾਂਜੀ, ਹੂੰ ਮੈਂ ਤੋੜਦਾ। ਵੱਡੀ ਬੋਡੀ ਦੇਖੋ, ਸਟਰਕਚਰ ਦੇਖੋ ਗਾਂ ਦਾ, ਸਾਰਾ ਕੁਝ ਦੇਖੋ ਜੀ ਗਾਂ ਦਾ, ਮੱਝ ਵਰਗੀ ਗਾਂ ਹੈ ਜੀ।
ਦੋਸਤੋ ਵਾਕਈ ਮਜ਼ਬੂਤ ਢਾਂਚਾ, ਬੜਾ ਸੋਹਣਾ ਥਣ ਦਾ ਸਾਈਜ਼, ਫਿਕਸ ਜਿਹਾ ਹਵਾਨਾ, ਪਰ ਅਜੇ ਛੇ ਦਿਨ ਪਏ ਆ ਦਿਨ ਪੂਰੇ ਹੋਣ ਚ।
ਪੰਜ ਚਾਰ ਭਾਜੀ ਉੱਤੇ ਵੀ ਲੈ ਸੂਗੀ ਗਾਂ।
ਠੀਕ ਹੈ, ਸੋ ਅਜੇ ਦਸ ਦਿਨ ਮੰਨ ਕੇ ਚੱਲੋ ਤੁਸੀਂ ਜੇ ਇੱਥੇ ਖੜੀ ਰਹਿੰਦੀ ਹੈ, ਕਿਉਂਕਿ ਥੋੜਾ ਬਹੁਤਾ ਸਫ਼ਰ ਨਾਲ ਪਸ਼ੂ ਇੱਧਰ ਉੱਧਰ ਹੋ ਸਕਦਾ।
ਹਾਂਜੀ
ਇੱਕ ਲੱਖ ਤੇ ਪੰਜ ਹਜ਼ਾਰ ਦੀ ਪਹੁੰਚ ਦੋਸਤੋ ਇਸ ਗਾਂ ਦੀ ਹੋਣੀ ਹੈ।
ਹਾਂਜੀ ਹਾਂਜੀ।
ਬਾਈ ਫੇਰ ਘੁਮਾ ਦੇ ਇਹਨੂੰ ਇੱਕ ਵਾਰ। ਹੱਥੀਂ ਚੁਆਈ ਵਾਲਾ ਬਹੁਤ ਸੋਹਣਾ ਥਣ ਤੇ ਹਵਾਨਾ ਵੀ ਤੁਸੀਂ ਦੇਖ ਸਕਦੇ ਹੋ। ਘੁਮਾਈਆਂ ਇਹਨੂੰ। ਹੁਣ ਇਸ ਸਾਈਡ ਤੋਂ ਵੀ ਹਵਾਨਾ ਤੁਸੀਂ ਦੇਖੋ, ਜਿੰਨਾ ਅੱਗੇ ਨੂੰ ਹੈ ਉਹ ਤੋਂ ਜ਼ਿਆਦਾ ਪਿਛਾਂਹ ਨੂੰ ਹੈ। ਹਾਲਾਂਕਿ ਗਾਵਾਂ ਦੇ ਅਗਲੇ ਥਣਾਂ 'ਚ ਦੁੱਧ ਵੱਧ ਹੁੰਦਾ, ਪਰ ਇਹਦੇ ਪਿਛਲੇ ਥਣਾਂ 'ਚ ਵੀ ਦੁੱਧ ਬਹੁਤ ਸੋਹਣਾ ਆਊਗਾ। ਹੱਥੀਂ ਚੁਆਈ ਵਾਲਾ ਥਣ ਬੜਾ ਸੋਹਣਾ, ਮੈਂ ਤੁਹਾਨੂੰ ਨੇੜੇ ਤੋਂ ਦਿਖਾ ਦੂੰਗਾ। ਇੱਕ ਲੱਖ ਤੇ ਪੰਜ ਹਜ਼ਾਰ ਚ ਪਹੁੰਚ ਇਹਦੀ ਹੋਣੀ ਹੈ। ਸੋ ਇਹ ਦੋ ਲੱਖ ਰੁਪਏ ਚ ਦੋ ਗਾਵਾਂ ਜਿਹੜੀਆਂ ਤੁਹਾਨੂੰ ਗੱਭਣ ਦਿਖਾਤੀਆਂ। ਬਾਕੀ ਇਹਨਾਂ ਚੋਂ ਵੀ ਮਾਨਤਾਨ ਹੋਊਗਾ। ਥਣ ਦੋਨਾਂ ਦੇ ਹੀ ਹੱਥੀਂ ਚੁਆਈ ਵਾਲੇ ਆ, ਜਿਹੜੀ ਮਰਜ਼ੀ ਗਾਂ ਤੁਸੀਂ ਦੇਖ ਲਓ। ਇਹ ਤੋਂ ਬਾਅਦ ਤੁਹਾਨੂੰ ਸੂਈਆਂ ਸਵਾਈਆਂ ਗਾਵਾਂ ਦਿਖਾਉਣੇ। ਬਾਈ ਜਿਹੜੀ ਇਹ ਗਾਂ ਤਿੰਨ ਨੰਬਰ ਤੇ ਸੂਈ ਸੋ ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹ ਤੀਜਾ ਸੂਆ ਸੂਈ ਹੈ ਜੀ, ਇਹ ਪਰਸੋਂ ਰਾਤ ਦੀ ਸੂਈ ਹੈ ਜੀ।
ਠੀਕ ਹੈ, ਬੱਚਾ ਇਹਦੇ ਨਾਲ ਵੱਛਾ ਹੈ।
ਇਹਦੇ ਮਗਰ ਬੱਚਾ ਜੀ।
ਇਹਦਾ ਰੇਟ ਕੀ ਰਹਿਣਾ ਬਾਈ?
ਇਹਦਾ ਹੈਗਾ ਸਤਾਸੀ ਹਜ਼ਾਰ ਰੁਪਇਆ ਜੀ ਪਹੁੰਚ ਜੀ।
ਸਤਾਸੀ ਹਜ਼ਾਰ ਘਰੇ ਪਹੁੰਚ। ਠੀਕ ਹੈ, ਤੋਰੀ ਬਾਈ। ਸੋ ਦੋਸਤੋ ਸਤਾਸੀ ਹਜ਼ਾਰ ਚ ਘਰੇ ਪਹੁੰਚ, ਪਰਸੋਂ ਸੂਈ ਹੈ।
ਭਾਜੀ ਇਹ ਗਾਂ ਨੇ ਵੀਹ ਕਿਲੋ ਬੋਲੇ ਤੋਂ ਸਟਾਰਟ ਆਈ, ਆਪਣੇ ਕੋਲ ਕੋਈ ਵੀ ਬੰਦਾ ਆ ਕੇ ਦੋ ਡੰਗ ਤਿੰਨ ਡੰਗ ਇਸੇ ਖੜ ਕੇ ਰਹਿ ਕੇ ਚੋ ਸਕਦਾ।
ਠੀਕ ਹੈ,
ਗਾਂ ਨੇ ਵੀਹ ਕਿਲੋ ਦੁੱਧ ਤੋਂ ਸਟਾਰਟਿੰਗ ਕੀਤੀ ਹੈ ਗਾਂ ਨੇ ਜੀ।
ਠੀਕ ਹੈ।
ਸੋ ਦੋਸਤੋ ਵੀਹ ਕਿਲੋ ਦੁੱਧ ਤੋਂ ਬਾਈ ਕਹਿੰਦਾ ਸ਼ੁਰੂਆਤ ਹੋਈ ਹੈ ਇਸ ਗਾਂ ਦੀ। ਸਤਾਸੀ ਹਜ਼ਾਰ ਚ ਘਰੇ ਪਹੁੰਚ ਹੋਣੀ ਹੈ ਗਾਂ ਦੀ। ਹੱਥੀਂ ਚੁਆਈ ਵਾਲਾ ਇਹਦਾ ਵੀ ਥਣ, ਢਾਂਚਾ ਵੀ ਚੰਗਾ। ਦੁੱਧ ਦੋ ਟਾਈਮ ਤਿੰਨ ਟਾਈਮ ਇੱਥੇ ਚੋ ਲਿਓ, ਉਹ ਓਪਰਾ ਥਾਂ ਮੰਨ ਕੇ ਪਸ਼ੂ ਇੱਧਰ ਉੱਧਰ ਦੁੱਧ ਦਾ ਕਰ ਜਾਂਦਾ ਹੁੰਦਾ। ਸੋ ਬਿਹਤਰ ਇਹ ਆ ਵੀ ਤੁਸੀਂ ਆਪਦੀ ਤਸੱਲੀ ਇੱਥੇ ਹੀ ਕਰ ਲਿਓ।
ਨਾੜਾ ਨੂੜਾ ਦੇਖੋ ਭਾਈ ਲੇਵੇ ਤੇ ਗਾਂ ਦੀਆਂ ਸਾਰੀਆਂ ਦੇਖੋ ਜੀ।
ਹੂੰ ਸੋ ਥਣ ਬਹੁਤ ਸੋਹਣਾ ਲੱਗਾ ਦੋਸਤੋ, ਬਾਕੀ ਹਵਾਨਾ ਵੀ ਚੰਗਾ ਦਿਸਦਾ। ਘੁਮਾ ਦੇ ਇੱਥੇ ਫੇਰ ਬਾਈ ਕਰਨ। ਸੋ ਦੋਸਤੋ ਇਹਦੇ ਨਾਲ ਬੱਚਾ ਵੱਛਾ ਤੇ ਵੱਛੇ ਦੀ ਖਿੱਚ ਤਾਜੇ ਸੂਏ ਪਸ਼ੂ ਨੂੰ ਹੁੰਦੀ ਹੈ,
ਚਲੋ
ਬੱਚੇ ਕੋਲ ਪਸ਼ੂ ਜਾਣਾ ਚਾਹੁੰਦਾ। ਤੇ ਇਹ ਤੋਂ ਬਾਅਦ ਦੋਨੇ ਗਾਵਾਂ ਤੁਹਾਨੂੰ ਵੱਛੀਆਂ ਵਾਲੀਆਂ ਦਿਖਾਉਂਗਾ। ਇੱਕ ਵਾਰ ਤੁਸੀਂ ਇਹ ਗਾਂ ਦੇਖੋ, ਬੰਦ ਹੋ ਬਈ। ਸੋ ਇਹਦਾ ਹਵਾਨਾ ਫੇਰ ਤੁਹਾਨੂੰ ਇੱਕ ਵਾਰ ਮੈਂ ਦਿਖਾਵਾਂ। ਬਈ ਪੂਛ ਫੜੀ ਮਾੜੀ ਜਿਹੀ ਇਹਦੀ।
ਮਿੱਠੀ ਮੁੱਠੀ ਬਹੁਤ ਹੈ ਗਾਂ ਦੇਖੋ ਜੀ।
ਠੀਕ ਹੈ। ਸੋ ਦੇਖੋ ਹਵਾਨਾ ਦੱਸੋ ਬਹੁਤ ਸੋਹਣਾ, ਥਣ ਵੀ ਇਸੇ ਤਰ੍ਹਾਂ ਦੇ ਹੈ। ਆ ਜਿਹੜੀ ਬਾਈ ਇਹ ਦੂਜੇ ਚਾਰ ਨੰਬਰ ਤੇ ਗਾਂ ਦਿਖਾ ਰਹੇ ਆ, ਵੱਛੀ ਵਾਲੀ ਗਾਂ ਹੈ।
ਹਾਂਜੀ ਭਾਜੀ, ਇਹ ਥੱਲੇ ਭਾਈ ਅਠਾਰਾਂ ਕੁ ਕਿਲੋ ਦੁੱਧ ਤਿਆਰ ਹੈ, ਛੇ ਸੱਤ ਦਿਨਾਂ ਦੀ ਸੂਈ ਹੈ ਜੀ।
ਠੀਕ ਹੈ, ਠੀਕ ਹੈ। ਇਹਦਾ ਰੇਟ ਕੀ ਰਹਿਣਾ ਬਾਈ?
ਇਹ ਪਚਾਸੀ ਹਜ਼ਾਰ ਪਹੁੰਚ ਹੈ ਜੀ।
ਪਚਾਸੀ ਹਜ਼ਾਰ। ਠੀਕ ਹੈ, ਤੋਰ ਦਿਓ ਬਾਈ। ਸੋ ਦੋਸਤੋ ਅਠਾਰਾਂ ਕਿਲੋ ਦੁੱਧ ਹੈਗਾ, ਬੱਚਾ ਵੱਛੀ ਹੈ ਇਹਦੇ ਨਾਲ।
ਬਾਈ ਤੇਈ ਕਿਲੋ ਦੁੱਧ ਪਾ ਦੂਗੀ ਗਾਂ ਜੀ, ਤੇ ਜਿਆਦੇ ਪਾ ਦੇ ਜਿਆਦੇ ਅਗਲੇ ਕੇਅਰ ਤੇ ਹੁੰਦਾ ਜ਼ਿਆਦਾ ਤੇ ਭਾਜੀ ਹਨਾ ਜੀ।
ਸਹੀ ਹੈ,
ਤੇ ਸੋਲਾਂ ਸਤਾਰਾਂ ਅਠਾਰਾਂ ਕਿਲੋ ਦੁੱਧ ਜਮਾ ਨੋਰਮਲ ਤਿਆਰ ਹੈ ਗਾਂ ਥੱਲੇ। ਮਗਰ
ਪਚਾਸੀ ਹਜ਼ਾਰ ਚ ਪਹੁੰਚ ਹੈ। ਹਵਾਨਾ ਤੁਸੀਂ ਇਹਦਾ ਦੇਖ ਸਕਦੇ ਹੋ, ਦੁੱਧ ਇਸ ਟਾਈਮ ਸੋਲਾਂ ਕਿਲੋ ਤੋਂ ਬਾਹਰ ਹਾਜ਼ਰ ਹੈ।
ਕਹਿਣ ਨੂੰ ਭਾਈ ਵੀਹ ਕਿਲੋ ਪੱਚੀ ਕਿਲੋ ਵੀ ਚੱਲਦਾ, ਪਰ ਨਹੀਂ ਆਪਣੇ ਕੋਲ ਉਹ ਕੰਮ ਹੈ ਨਹੀਂ ਗਾ, ਕਿਹੜਾ ਹੈਗਾ ਸਪਸ਼ਟ ਹੈ ਭਾਂਡੇ ਵਾਲਾ ਦੁੱਧ ਦੱਸੀਦਾ ਜੀ।
ਠੀਕ ਹੈ। ਸੋ ਥਣ ਦਾ ਸਾਈਜ਼ ਦੋਸਤੋ ਤੁਸੀਂ ਇਹਦਾ ਦੇਖ ਸਕਦੇ ਹੋ, ਥਣ ਹੱਥੀ ਚੁਆਈ ਵਾਲਾ ਦਿਸਦਾ ਹੈ। ਢਾਂਚਾ ਜਿਹੜਾ ਉਹ ਤੁਸੀਂ ਵੀਡੀਓ 'ਚੋਂ ਦੇਖ ਲਓ। ਸੋ ਫੇਰ ਇਹਦਾ ਤੁਸੀਂ ਢਾਂਚਾ ਦੇਖੋ। ਲਿਆ ਬਈ ਹਾਈਟ ਦੋਸਤੋ, ਕਿਉਂਕਿ ਸਾਰੀਆਂ ਗਾਵਾਂ ਨਾਲ ਬਾਈ ਜੀ ਹੋਰਾਂ ਨੇ ਤੁਰਨਾ, ਤਾਂ ਤੁਸੀਂ ਜੱਜਮੈਂਟ ਆਪ ਲਾਈ ਚੱਲਿਓ। ਪਹਿਲੀਆਂ ਦੋ ਗਾਵਾਂ ਬਹੁਤ ਵੱਡੇ ਕੱਦ ਕਾਠ ਦੇ ਵਿੱਚ ਹੈ, ਇਹ ਗਾਵਾਂ ਮੀਡੀਅਮ ਹਾਈਟ ਦੇ ਵਿੱਚ ਦਰਮਿਆਨੇ ਕੱਦ ਕਾਠ 'ਚ ਤੁਹਾਨੂੰ ਦਿਖਾ ਰਿਹਾ। ਤਿੰਨ ਨੰਬਰ ਤੇ ਇਧਰੋਂ ਜਿਹੜੀਆਂ ਸੂਈਆਂ ਸਵਾਈਆਂ ਗਾਵਾਂ, ਇਹਦੇ ਨਾਲ ਵੀ ਬੱਚਾ ਵੱਛੀ ਹੈ। ਬਾਈ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਭਾਈ ਚੌਥਾ ਦਿਨ ਹੈ ਜੀ।
ਕਿੰਨਾ ਕੁ ਦੁੱਧ ਹੋਊ ਹੁਣ
ਹੁਣ ਹੈਗਾ ਕੋਈ ਤੇਰਾਂ ਚੌਦਾਂ ਕਿਲੋ ਦੋਨਾਂ ਟਾਈਮਾਂ ਦੇ।
ਵੱਛੀ ਇਹਦੇ ਨਾਲ ਨਾ?
ਬੱਚੀ ਹੈ ਜੀ, ਬਹੁਤ ਚੰਗੀ ਬੱਚੀ ਹੈ।
ਇਹਦਾ ਰੇਟ ਕੀ ਰਹੂਗਾ?
ਇਹ ਬਾਹਠ ਹਜ਼ਾਰ ਪਹੁੰਚ ਹੈ ਜੀ।
ਠੀਕ ਹੈ, ਖੋਲ ਨਹੀਂ ਬਾਈ। ਸੋ ਬਾਹਠ ਹਜ਼ਾਰ ਚ ਪਹੁੰਚ ਦੋਸਤੋ।
ਬੱਚੀ ਬੱਚੀ ਦਿਖਾਓ, ਬੱਚੀ ਤਾਂ ਬਾਹਲੀ ਚੰਗੀ ਗਾਂ ਦੀ ਹੈ, ਬੜਾ ਚੰਗਾ ਟੀਕਾ ਭਰਾਇਆ ਸੀਗਾ ਬੰਦੇ ਨੇ।
ਤਿੰਨ ਹੂੰ
ਤੁਹਾਨੂੰ ਬੱਚੀ ਆਪਦਾ ਆਪਾਂ ਮੂਹਰੇ ਤੋਰਾਂਗੇ ਗਾਂ ਦੇ, ਤੁਹਾਨੂੰ ਦੇਖ ਕੇ ਦਿਖਾਉਂਦੇ।
ਠੀਕ ਹੈ। ਸੋ ਵੱਛੀ ਦੋਸਤੋ ਤੁਹਾਨੂੰ ਦਿਖਾਉਣੀ ਹੈ ਇੱਕ ਵਾਰ ਨਾਲ ਇਸ ਗਾਂ ਦੇ, ਬਾਈ ਲੈ ਕੇ ਆਉਣਗੇ ਬਾਹਰ।
ਬੱਚੇ ਤੇ ਮੂਹਰੇ ਰੱਖੀ, ਅੱਗੇ ਮੂੰਹ ਲੱਗੀ ਖੜਾ ਲਾ।
ਬਾਹਠ ਹਜ਼ਾਰ ਚ ਪਹੁੰਚ ਹੋਣੀ ਹੈ ਦੋਸਤੋ ਗਾਂ ਦੀ। ਢਾਂਚਾ ਇਹਦਾ ਤੁਸੀਂ ਹੁਣ ਵੀਡੀਓ 'ਚ ਦੇਖ ਰਹੇ ਹੋ। ਪਾਸ ਕਰਨ ਲਈ ਇੱਥੇ ਤੁਸੀਂ ਆਪ ਆ ਸਕਦੇ ਹੋ। ਇਹ ਵੱਛੀ ਇਹਦੇ ਨਾਲ ਆ।
ਨਾੜੂਆ ਨਾਲ ਹੈ, ਤੀਜਾ ਦਿਨ ਹੀ ਹੈ ਇਹ ਸੂਈ ਨੂੰ।
ਠੀਕ ਹੈ, ਨਾੜੂਆ ਨਾਲ ਦੱਸੋ ਵੱਛੀ ਵਾਕਈ ਚੰਗੇ ਸੀਮਨ ਦੀ ਹੈ, ਗਾਂ ਨਾਲੋਂ ਵੱਛੀ ਜ਼ਿਆਦਾ ਪਿਓਰਿਟੀ 'ਚ ਦਿਸਦੀ ਹੈ। ਲੈ ਚਲੋ ਬਈ ਬਾਹਰ।
ਦੁੱਧ ਸੋਲਾਂ ਕਿਲੋ ਪਾ ਦੂਗੀ ਭਾਈ ਰਾਮ ਨੇ, ਆਪਾਂ ਵੀਹ ਬਾਈ ਚੌਵੀ ਨਹੀਂ ਕਹਿੰਦੇ, ਸੋਲਾਂ ਕਿਲੋ ਦੁੱਧ ਬੱਚੀ ਨਾਰਮਲ ਪਾ ਦੂਗੀ।
ਠੀਕ ਹੈ, ਸੋ ਸੋਲਾਂ ਕਿਲੋ ਦੁੱਧ ਦੋਸਤੋ ਮੰਨ ਕੇ ਤੁਸੀਂ ਖਰੀਦ ਸਕਦੇ ਹੋ। ਵੱਛੀ ਵਾਲੀ ਇਹ ਗਾਂ ਜਿਹੜੀ ਤੁਹਾਨੂੰ ਦਿਖਾ ਰਹੇ ਹਾਂ।
ਹੱਕੀ ਚਾਚਾ ਬੱਚੀ।
ਸੋ ਇਹ ਜਿਹੜੀ ਗਾਂ ਹੁਣ ਤੋਰੀ ਸੀ ਦੋਸਤੋ, ਇਹਦੇ ਨਾਲ ਵੱਛੀ ਹੈ। ਸੋ ਇਹ ਅੱਜ ਦੀ ਵੀਡੀਓ ਦੇ ਪਸ਼ੂ ਬਾਈ ਕੋਲ ਵਿਕਰੀ ਵਾਲੇ ਪੰਜ ਹੈ। ਲਾਸਟ ਤੇ ਫੇਰ ਬੇਨਤੀ ਹੈ ਵੀ ਜਿਹੜਾ ਵੀ ਨਗ ਖਰੀਦਣਾ ਹੈ ਉਹਨੂੰ ਆ ਕੇ ਦੇਖਣਾ, ਉਹਦੀ ਤਸੱਲੀ ਕਰਨਾ ਤੁਹਾਡਾ ਹੱਕ ਹੈ, ਤੁਸੀਂ ਕਰ ਸਕਦੇ ਹੋ। ਨੰਬਰ ਸਕਰੀਨ ਉੱਤੇ ਚੱਲੀ ਜਾਂਦਾ, ਕਾਲ ਇਸ ਨੰਬਰ ਤੇ ਕਰੋਗੇ। ਬਹੁਤ ਮਿਹਰਬਾਨੀ ਇਸ ਵੀਡੀਓ ਨੂੰ ਦੇਖਣ ਲਈ।